ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਬਾਈ ਜੀ ਆਪਾਂ ਖੜੇ ਆ ਸ਼ਹਿਰ Mohali ਦੇ ਵਿੱਚ ਤੇ ਤੁਹਾਨੂੰ ਜਿਹੜੀਆਂ ਵੀ ਅੱਜ ਕਾਰਾਂ ਦਿਖਾਵਾਂਗੇ ਬਿਲਕੁਲ ਸ਼ੋਰੂਮ ਕੰਡੀਸ਼ਨ ਦੀ। ਆਪਾਂ ਖੜੇ ਵੀ ਸ਼ੋਰੂਮ ਦੇ ਵਿੱਚ ਹੀ ਆ। ਆਪਾਂ ਖੜੇ ਆ ਬਾਈ ਜੀ car and bike Mahindra first choice, Raj vehicle Mohali. ਸੱਤ ਕਾਰਾਂ ਦਿਖਾਉਣੀਆਂ ਨੇ ਤੁਹਾਨੂੰ, ਸਾਰੀਆਂ ਸ਼ੋਰੂਮ ਕੰਡੀਸ਼ਨ ਦੀਆਂ ਤੇ ਸਾਰੀਆਂ ਹੀ ਪੱਕੇ ਪੰਜਾਬ ਨੰਬਰ ਦੀਆਂ ਤੇ ਓਨਰ ਵੀ ਫਸਟ ਹੀ ਨੇ ਸਾਰੀਆਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਸਾਥ ਦੇਣਗੇ ਪਰਮੀਤ ਭਾਜੀ। ਹੋਰ ਭਾਜੀ, ਸਿਹਤਾਂ ਠੀਕ ਆ?
ਹਾਂਜੀ ਜੀ, ਬਹੁਤ ਵਧੀਆ ਮਹਾਰਾਜ, ਤੁਸੀਂ ਸੁਣਾਓ ਜੀ।
ਤੁਹਾਡਾ welcome ਆ ਜੀ ਸਾਡੇ ਚੈਨਲ ਤੇ। ਤੇ ਭਾਜੀ ਆਪਾਂ ਕਾਰਾਂ ਮਤਲਬ ਸਾਰੀਆਂ ਫਸਟ ਓਨਰ ਹੀ ਨੇ ਆਪਣੇ ਕੋਲ?
thank you ਜੀ। ਸਾਰੀਆਂ ਫਸਟ ਓਨਰ ਗੱਡੀਆਂ, ਸਾਰੀਆਂ ਪੰਜਾਬ ਰਜਿਸਟਰਡ ਹੈ ਜੀ ਆਪਣੇ ਕੋਲ।
ਠੀਕ ਹੈ ਜੀ। ਸਾਰੀਆਂ ਪੰਜਾਬ ਰਜਿਸਟਰ।
ਜੀ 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 ਜੀ
ਲਓ ਜੀ, ਨਾ ਤੁਹਾਨੂੰ ਇਹ ਪੁੱਛਣ ਦੀ ਲੋੜ ਆ ਵੀ ਰਜਿਸਟ੍ਰੇਸ਼ਨ ਕਿੱਥੋਂ ਦੀ ਆ, ਨਾ ਤੁਹਾਨੂੰ ਇਹ ਪੁੱਛਣ ਦੀ ਲੋੜ ਆ ਵੀ ਓਨਰ ਕਿਹੜਾ, ਫਸਟ ਹੀ ਹੈ, ਸੈਕਿੰਡ ਵਾਲੀ ਇੱਕ ਵੀ ਨਹੀਂ। ਤੇ ਭਾਜੀ ਥਾਰ ਖੜੀ ਆ, ਥਾਰ ਤੋਂ ਆਪਾਂ ਸਟਾਰਟ ਕਰਦੇ ਆ ਤੇ ਦਿਓ ਡਿਟੇਲ ਇਹਦੀ ਫਿਰ।
ਜੀ। 2023 ਮਾਡਲ ਹੈ ਜੀ ਇਹ, ਮੈਨੂਅਲ 4x2 diesel, 73,000 ਚੱਲੀ ਹੈ ਤੇ ਫਸਟ ਓਨਰ ਹੈ।
ਜੀ। ਠੀਕ ਹੈ। ਜੀ। ਜੀ।
ਤੇ ਇਹ ਗੱਡੀ ਆਪਾਂ ਤੁਹਾਨੂੰ ਦੇ ਦਿਆਂਗੇ ਜੀ ਸਿਰਫ 11 ਲੱਖ ਰੁਪਏ ਦੇ ਵਿੱਚ।
11 ਲੱਖ ਦੀ, ਮਾਡਲ 2023, ਓਨਰ ਫਸਟ, ਚੱਲੀ ਕਿੰਨੀ ਕਿਹਾ ਭਾਜੀ?
73,000 ਜੀ।
73,000 ਚੱਲੀ ਆ। ਕੰਡੀਸ਼ਨ ਚੈੱਕ ਕਰੋ ਬਾਈ ਜੀ, ਸਾਫ ਸੁਥਰੀ ਕੰਡੀਸ਼ਨ ਦੀ ਕਾਰ ਹੈ, ਫਸਟ ਓਨਰ ਦੀ, 4x2 diesel manual, 23 model, 11 lakh ਰੁਪਏ ਦੀ ਗੱਡੀ ਮਿਲ ਜੂ। ਭਾਜੀ ਇਹ 11 ਲੱਖ ਵਾਲਾ ਫਿਕਸ ਹੀ ਆ ਪ੍ਰਾਈਸ ਕਿ ਮਾਣ ਤਾਨ ਕਰੋਗੇ ਇਹਦੇ ਚੋਂ?
ਦੇਖੋ ਜੀ, ਜਿਹੜਾ ਬੰਦਾ ਤੁਹਾਡੀ ਵੀਡੀਓ ਦੇਖ ਕੇ ਆਏਗਾ ਜੀ, ਉਹ ਚ ਮਾਣ ਤਾਨ ਕਰ ਦਿਆਂਗੇ ਜੀ।
ਹਾਂ।
ਹਾਂਜੀ, ਉਹ 'ਚ ਥੋੜ੍ਹਾ ਬਹੁਤ ਮਾਣ ਤਾਨ ਕਰ ਦਿਆਂਗੇ ਤੁਹਾਡੇ ਕਰਕੇ।
ਬਿਲਕੁਲ ਕਰਨਾ ਬਣਦਾ ਹੀ ਆ। ਠੀਕ ਹੈ ਜੀ।
ਫਿਰ ਇਹਦੇ ਵਿੱਚ ਕੀ ਹੈ, ਇੱਕ ਵਾਰੰਟੀ ਐਪਲੀਕੇਬਲ ਹੋ ਜਾਂਦੀ ਹੈ ਜੀ, ਜਿਹੜੀ ਕਿ ਉਹਦਾ ਚਾਰਜ ਥੋੜ੍ਹਾ ਜਿਹਾ ਉੱਪਰ ਹੁੰਦਾ ਹੈ, ਪਰ ਉਹਦੇ ਨਾਲ ਸੇਫ ਹੋ ਜਾਂਦਾ ਬੰਦਾ।
ਠੀਕ ਹੈ ਜੀ।
ਹਾਂਜੀ,
ਲਓ ਮਿੱਤਰੋ, ਹਰ ਇੱਕ ਕਾਰ ਦੇ ਉੱਤੇ ਭਾਜੀ ਕਾਰ ਐਂਡ ਬਾਈਕ ਵੱਲੋਂ ਸਾਲ ਦੀ ਵਾਰੰਟੀ ਤਾਂ ਰਹਿੰਦੀ ਹੋਈ ਹੈ ਨਾ
ਵਾਰੰਟੀ ਐਕਸਟੈਂਡ ਜਿਹੜੀ ਉੱਦਾਂ ਤੇ ਇਹਦੀ ਜਿਹੜੀ ਕੰਪਨੀ ਵੱਲੋਂ ਵਾਰੰਟੀ ਤਾਂ ਪਈ ਹੋਈ ਹੈ ਵੈਲਿਡ, ਪਰ ਉਹਨੂੰ ਤੁਸੀਂ ਇੱਕ ਸਾਲ ਐਕਸਟੈਂਡ ਵੀ ਕਰਾ ਸਕਦੇ ਹੋ ਜੀ।
ਜੀ, ਐਕਸਟੈਂਡ ਵੀ ਕਰਾ ਸਕਦੇ ਆ।
ਜੀ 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 ਜੀ
23 ਮਾਡਲ ਆ ਬਾਈ ਜੀ, 3 ਸਾਲ ਦੀ ਕੰਪਨੀ ਵੱਲੋਂ ਵਾਰੰਟੀ ਆਉਂਦੀ ਆ, ਹਜੇ ਸਾਲ ਦੀ ਵਾਰੰਟੀ ਤਾਂ ਉਦਾਂ ਹੀ ਰਹਿੰਦੀ ਹੈ ਇਹਦੀ।
ਬਿਲਕੁਲ ਜੀ।
ਤੇ ਅਗਲੀ ਗੱਡੀ ਹੈਗੀ ਆ ਸਕਾਰਪੀਓ ਐਨ ਵਾਈਟ ਕਲਰ ਦੇ ਵਿੱਚ, ਦੱਸਿਓ ਭਾਜੀ।
ਇਹ 2024 ਮਾਡਲ ਹੈ ਜੀ, Z8L manual, first top model, 4x2 ਹੈ ਜੀ, ਫਸਟ ਓਨਰ।
ਹਾਂਜੀ। Top model. ਠੀਕ ਹੈ ਜੀ। ਐਕਸਟਰਾ ਅਲਾਈ ਟਾਇਰ ਪਏ ਹੋਏ ਨੇ ਬਾਈ ਜੀ, ਬਹੁਤ ਸੋਹਣੇ, ਓਨਰ ਫਸਟ। ਚੱਲੀ ਕਿੰਨੀ ਹੈ ਭਾਜੀ?
ਜੀ ਜੀ ਜੀ। ਇਹ ਸਿਰਫ 27,000 ਚੱਲੀ ਹੈ ਜੀ।
27,000 ਕਿਲੋਮੀਟਰ ਬਾਈ ਜੀ ਰਿਕਾਰਡ ਦੇ ਨਾਲ ਚੱਲੀ ਆ। ਕੰਡੀਸ਼ਨ ਚੈੱਕ ਕਰੋ, ਬਿਲਕੁਲ ਸ਼ੋਰੂਮ ਕੰਡੀਸ਼ਨ। ਜੇ ਤੁਸੀਂ ਨਵੀਂ ਸਕਾਰਪੀਓ ਲੈਣ ਬਾਰੇ ਸੋਚ ਰਹੇ ਹੋ ਨਾ, ਤਾਂ ਬਿਲਕੁਲ ਨਾ ਸੋਚਿਓ, ਆਹ ਗੱਡੀ ਦੇ ਵਿੱਚ ਤੁਹਾਡੇ ਬਹੁਤ ਪੈਸੇ ਬਚ ਜਾਣਗੇ। Z8L ਸਾਰਿਆਂ ਨਾਲੋਂ ਟੌਪ ਮਾਡਲ, ਮੈਨੂਅਲ ਗੇਅਰ ਦੇ ਵਿੱਚ, ਡੀਜ਼ਲ ਦੀ ਪਹਿਲੇ ਨਾਂ ਦੀ ਕਾਰ ਆ ਤੇ ਚੱਲੀ ਤੁਹਾਨੂੰ ਦੱਸਤਾ ਬਹੁਤ ਘੱਟ ਆ, ਪੰਜਾਬ ਨੰਬਰ ਦੀ ਕਾਰ ਆ, ਸਕ੍ਰੈਚਲੈਸ ਕਾਰ, ਕਿਤੇ ਕੋਈ ਸਕ੍ਰੈਚ ਨਿੱਕਾ ਜਿਹਾ ਵੀ ਨਹੀਂ ਮਿਲੂਗਾ ਤੁਹਾਨੂੰ, ਬ੍ਰਾਂਡ ਨਿਊ ਕੰਡੀਸ਼ਨ। ਤੇ ਭਾਜੀ ਰੇਟ ਕੀ ਇਹਦਾ?
ਇਹ ਦੇ ਦਿਆਂਗੇ ਜੀ ਆਪਾਂ 19,50,000 ਦੇ ਵਿੱਚ।
19,50,000 ਦੀ। ਤੇ ਭਾਜੀ ਆਪਣਾ ਲੋਨ ਵੀ ਕਰਾ ਦਿੰਦੇ ਆ?
ਬਿਲਕੁਲ ਜੀ, ਲੋਨ ਫੈਸਿਲਿਟੀ ਜੀ।
ਅੱਛਾ, ਜੇ ਆਪਾਂ ਆਹ ਗੱਡੀ ਦੀ ਗੱਲ ਕਰੀਏ, ਮਿਨੀਮਮ ਕਿੰਨੀ ਕੁ ਡਾਊਨ ਪੇਮੈਂਟ ਦੇਣੀ ਪਊ ਇਹਦੀ?
ਜੀ, ਲੱਖ ਰੁਪਇਆ ਦੇ ਕੇ ਬਾਕੀ ਲੋਨ ਕਰਾ ਦਿਆਂਗੇ ਜੀ।
ਲਓ ਜੀ, ਲੱਖ ਰੁਪਈਆ ਇੱਕ ਲੈ ਕੇ ਆਉਣਾ, ਬਾਕੀ ਹੋ ਜਾਊਗਾ ਲੋਨ। ਤੇ ਭਾਜੀ ਉਧਰ ਥਾਰ ਦੀ, ਉਹਦੇ ਲਈ ਵੀ ਲੱਖ ਨਾਲ ਚੱਲ ਜੂਗਾ, 10 ਲੱਖ ਦਾ ਲੋਨ ਤਾਂ ਹੋਈ ਜਾਊ ਹਨਾ ਉਹਦੇ ਤੇ, 23 ਮਾਡਲ ਕਾਰ ਆ।
ਉਹਦੇ ਲਈ ਵੀ ਜੀ, ਬਿਲਕੁਲ ਜੀ, ਆਰਾਮ ਨਾਲ ਹੋ ਜਾਏਗਾ ਜੀ, ਬਿਲਕੁਲ ਜੀ।
ਠੀਕ ਹੈ ਜੀ। ਤੇ ਅਗਲੀ ਗੱਡੀ ਭਾਜੀ ਫੇਰ ਥਾਰ ਆ ਗਈ ਕਾਲੇ ਰੰਗ ਦੇ ਵਿੱਚ, ਦੱਸਿਓ ਭਾਜੀ।
ਇਹ 2023 ਹੈ ਜੀ, ਆਟੋਮੈਟਿਕ ਪੈਟਰੋਲ, ਫਸਟ ਓਨਰ ਹੈ ਜੀ, 43,000 ਚੱਲੀ ਹੈ ਜੀ।
ਠੀਕ ਹੈ ਜੀ।
2023 ਮਾਡਲ, ਪਹਿਲੇ ਨਾਂ ਦੀ, ਸਿਰਫ 43,000 ਚੱਲੀ, 4x2 petrol ਗੱਡੀ। ਇਹ ਵੀ ਬਾਈ ਜੀ ਸ਼ੋਰੂਮ ਕੰਡੀਸ਼ਨ ਦੇ ਵਿੱਚ ਆ।
ਹਾਂਜੀ, ਬਿਲਕੁਲ ਜੀ।
ਆਟੋਮੈਟਿਕ ਗੇਅਰ ਦੀ ਕਾਰ ਹੈ।
ਆਟੋਮੈਟਿਕ ਕਾਰ ਹੈ ਜੀ।
4x2 ਦੇ ਵਿੱਚ ਆਟੋਮੈਟਿਕ, ਸਿਰਫ ਪੈਟਰੋਲ ਵੇਰੀਐਂਟ ਦੇ ਵਿੱਚ ਆਉਂਦਾ, ਡੀਜ਼ਲ ਨਹੀਂ ਆਉਂਦੀ ਹੈਗੀ। 4x2 ਦੇ ਵਿੱਚ ਮੈਨੂਅਲ ਮਿਲਦੀ ਆ ਡੀਜ਼ਲ, ਆਟੋਮੈਟਿਕ ਪੈਟਰੋਲ ਕਾਰ ਹੈ, ਪਹਿਲੇ ਨਾਂ ਦੀ, ਕੰਡੀਸ਼ਨ ਦੀ ਸਾਫ ਸੁਥਰੀ। ਭਾਜੀ, ਇਹਦਾ ਕੀ ਰੇਟ ਹੈ?
ਇਹ ਜੀ ਤਾਂ ਤੁਹਾਨੂੰ ਆਪਾਂ ਦੇ ਦਿਆਂਗੇ ਜੀ 11,50,000 ਦੇ ਵਿੱਚ।
11,50,000 ਦੀ?
ਜੀ।
ਠੀਕ ਹੈ ਜੀ। ਤੇ ਇਹਦੇ ਉੱਤੇ ਡਾਊਨ ਪੇਮੈਂਟ ਕਿੰਨੀ ਚਾਹੀਦੀ ਆ?
ਇਹਦੇ ਉੱਤੇ ਵੀ ਜੀ ਲੱਖ ਰੁਪਏ ਦੇ ਕੇ ਬਾਕੀ ਤੁਸੀਂ ਲੋਨ ਕਰਾ ਦੇਂਗੇ ਜੀ।
ਲੱਖ ਰੁਪਈਆ? ਲਓ ਜੀ, ਲੱਖ ਰੁਪਏ ਇਹਦੇ ਵਾਸਤੇ ਲਿਆਓ। 11.5 ਲੱਖ ਦੀ ਬਾਈ ਜੀ, ਬਹੁਤ ਵਧੀਆ ਰੇਟ ਦੇ ਰਹੇ ਨੇ ਬਾਈ ਜੀ। ਤੇ ਅਗਲੀ ਗੱਡੀ ਹੈਗੀ ਆ ਬਲੀਨੋ ਕਾਰ, ਦੱਸਿਓ ਭਾਜੀ।
2019 ਮਾਡਲ ਹੈ ਜੀ, ਜ਼ੀਟਾ ਵੇਰੀਐਂਟ ਹੈ, ਪੈਟਰੋਲ।
ਠੀਕ ਹੈ।
ਠੀਕ ਹੈ ਜੀ, 70,000 ਚੱਲੀ ਹੈ, ਫਸਟ ਓਨਰ ਹੈ ਜੀ।
19 ਮਾਡਲ, ਜੀਟਾ ਪੈਟਰੋਲ, 70,000 ਚੱਲੀ, ਪਹਿਲੇ ਨਾਂ ਦੀ, ਕੰਡੀਸ਼ਨ ਦੀ ਬਹੁਤ ਵਧੀਆ ਕਾਰ ਆ। ਤੇ ਭਾਜੀ, ਆ ਇੱਕ ਬੰਪਰ ਦੇ ਉੱਤੇ ਨਾ ਸਾਈਡ ਤੇ ਥੋੜੇ ਜਿਹੇ ਸਕ੍ਰੈਚਸ ਦੇ ਨਜ਼ਰ ਆ ਰਹੇ ਨੇ।
ਉਹ ਜੀ ਪਤਾ ਕੀ ਹੈ, ਰੰਗ ਇਹਦਾ ਹੈਗਾ ਓਰੀਜਨਲ ਤੇ ਕੋਈ ਨਹੀਂ, ਆਪਾਂ ਇਹ ਕਰਵਾ ਕੇ ਦੇਵਾਂਗੇ ਜੀ।
ਜੇ ਕਸਟਮਰ ਕਹੂਗਾ ਕਿ ਇਹਨੂੰ ਕਰਾ ਦੋ, ਕਰਾ ਦਾਂਗੇ, ਹਨਾ?
ਕਰਵਾ ਕੇ ਦੇਵਾਂਗੇ ਜੀ। ਹਾਂਜੀ ਜੀ, ਕਰਾ ਕੇ ਦੇਵਾਂਗੇ।
ਠੀਕ ਹੈ ਜੀ। ਲਓ ਜੀ, ਓਰੀਜਨਲ ਪੇਂਟ ਦੀ ਕਾਰ ਹੈ, ਕਰੋ ਜੀ ਚੈੱਕ। ਅੰਦਰੋਂ ਵੀ ਕੰਡੀਸ਼ਨ ਬਹੁਤ ਵਧੀਆ, ਐਂਡਰੋਇਡ ਪਲੇਅਰ ਲੱਗਿਆ ਹੋਇਆ ਬਾਈ ਜੀ, ਸੀਟ ਕਵਰ ਵਧੀਆ ਨੇ, ਕੋਈ ਕੰਮ ਖਰਚਾ ਨਹੀਂ, ਪੁਸ਼ ਬਟਨ ਸਟਾਰਟ ਵਾਲੀ ਕਾਰ ਹੈ। ਤੇ ਭਾਜੀ, ਰੇਟ ਇਹਦਾ?
ਇਹ ਜੀ ਤੁਹਾਨੂੰ 4,75,000 ਦੀ ਦੇ ਦਿਆਂਗੇ ਜੀ ਆਪਾਂ।
4,75,000 ਦੀ?
ਜੀ।
ਕੀ ਬਾਤ ਹੈ। 75,000 ਡਾਊਨ ਪੇਮੈਂਟ ਨਾਲ ਚਲਾ ਦਾਂਗੇ ਕੰਮ?
ਕਰਾ ਦਿਆਂਗੇ ਜੀ, ਕਰਾ ਦਿਆਂਗੇ।
ਲਓ ਜੀ, 75,000 ਰੁਪਇਆ ਲੈ ਆਇਓ ਬਾਈ ਜੀ, ਬਾਕੀ ਸਾਰੀ ਲੋਨ ਹੋ ਜਾਊਗਾ। ਬਹੁਤ ਵਧੀਆ ਕਾਰ ਆ, 19 ਮਾਡਲ। ਤੇ ਅੱਗੇ ਬਾਈ ਜੀ ਕਰੇਟਾ ਕਾਰ ਲੈ ਤੁਹਾਡੇ ਵਾਸਤੇ ਬ੍ਰਾਂਡ ਨਿਊ ਨਵੀਂ ਸ਼ੇਪ ਵਾਲੀ, ਦੱਸਿਓ ਭਾਜੀ।
2024 ਮਾਡਲ ਹੈ ਜੀ ਕਰੇਟਾ, E+ variant ਹੈ, ਪੈਟਰੋਲ ਦੀ।
ਠੀਕ ਹੈ ਜੀ।
ਫਸਟ ਓਨਰ ਹੈ ਜੀ। ਇਹਦੀ ਵੀ ਵਾਰੰਟੀ ਕੰਪਨੀ ਵੱਲੋਂ ਪਈ ਹੋਏਗੀ ਜੀ 2 ਸਾਲ ਦੀ।
ਠੀਕ ਹੈ।
ਠੀਕ ਹੈ ਜੀ, 30,000 ਕਿਲੋਮੀਟਰ ਚੱਲੀ ਹੋਈ। ਤੇ ਇਹ ਤੁਹਾਨੂੰ ਦੇ ਦਿਆਂਗੇ ਜੀ ਆਪਾਂ ਸਿਰਫ 10 ਲੱਖ ਰੁਪਏ ਦੇ ਵਿੱਚ।
ਠੀਕ ਹੈ ਜੀ। ਪੈਟਰੋਲ ਦੀ ਕਾਰ ਆ ਬਾਈ ਜੀ, 24 ਮਾਡਲ, ਕਰੋ ਜੀ ਚੈੱਕ, ਸਿਰਫ 30,000 ਕਿਲੋਮੀਟਰ ਚੱਲੀ ਹੈ, ਬ੍ਰਾਂਡ ਨਿਊ ਕੰਡੀਸ਼ਨ ਦੇ ਵਿੱਚ, ਅਸੈਸਰੀ ਲੱਗੀ ਹੋਈ ਆ। ਇਹਦੇ ਵਿੱਚ ਭਾਜੀ ਮੈਨੂੰ ਲੱਗਦਾ ਮਿਊਜ਼ਿਕ ਪਲੇਅਰ ਆਉਂਦਾ ਨਹੀਂ ਹੈਗਾ ਨਾ? LED ਬਾਅਦ ਚ ਲਵਾਈ ਹੈ?
ਨਹੀਂ ਜੀ ਨਹੀਂ, ਬਾਅਦ ਚ ਲਵਾਈ ਹੈ ਜੀ ਇਹ।
ਅਸੈਸਰੀ ਦਾ ਪਾਰਟ ਆ ਨਾ?
ਜੀ।
ਲਓ ਜੀ, ਅਸੈਸਰੀ ਲੱਗੀ ਹੋਈ ਹੈ ਬਾਈ ਜੀ, ਮੇਨ ਮੇਨ ਜਿਹੜੀ ਚੀਜ਼ਾਂ ਦੀ ਲੋੜ ਹੁੰਦੀ ਆ। ਸੀਟ ਕਵਰ ਬਹੁਤ ਸੋਹਣੇ ਪਏ ਹੋਏ ਆ। ਤੇ ਭਾਜੀ, ਪਹਿਲੇ ਨਾਂ ਦੀ ਕਾਰ ਕਿੰਨੇ ਦੀ ਦੇ ਦਾਂਗੇ ਆਪਾਂ?
10 ਲੱਖ ਰੁਪਏ ਚ ਦੇ ਦਿਆਂਗੇ ਜੀ।
10 ਲੱਖ ਦੀ?
ਹਾਂਜੀ।
24 ਮਾਡਲ E+ 10 lakh ਦੀ ਮਿਲ ਜੂਗਾ ਜੀ, ਪਹਿਲੇ ਨਾਂ ਦੀ, ਚੱਲੀ ਬਹੁਤ ਥੋੜੀ ਆ, ਬ੍ਰਾਂਡ ਨਿਊ ਕੰਡੀਸ਼ਨ ਦੇ ਵਿੱਚ, ਤੇ ਲੱਖ ਰੁਪਏ ਦੇ ਵਾਸਤੇ ਡਾਊਨ ਪੇਮੈਂਟ ਦਾ ਨਾ?
ਬਿਲਕੁਲ ਜੀ।
ਮੈਨੂੰ ਲੱਗ ਗਿਆ ਸੀ ਪਤਾ, ਮੈਂ ਭਾਈ ਕਹੀ ਦਿੰਦੇ ਲੱਖ ਰੁਪਏ ਨਾਲ ਚਲਾ ਦੇਣੇ ਕੰਮ।
ਹਾਂਜੀ ਜੀ।
ਆ ਗਿਆ ਹਿਸਾਬ। ਲਓ ਜੀ, ਅੱਗੇ ਆ ਗਈ ਸਕਾਰਪੀਓ ਚਿੱਟੇ ਰੰਗ ਦੀ, ਦੱਸਿਓ ਭਾਜੀ।
ਇਹ 18 ਮਾਡਲ ਹੈ ਜੀ, ਫਸਟ ਓਨਰ, ਡੀਜ਼ਲ, 4x4 ਹੈ ਜੀ ਇਹ।
ਠੀਕ ਹੈ।
ਠੀਕ ਹੈ ਜੀ, ਇਹ 1.5 ਲੱਖ ਦੇ ਕਰੀਬ ਚੱਲੀ ਹੋਈ ਗੱਡੀ।
ਜੀ।
ਠੀਕ ਹੈ ਜੀ, ਤੇ ਇਹ ਤੁਹਾਨੂੰ ਆਪਾਂ ਦੇ ਦਿਆਂਗੇ 11,50,000 ਦੇ ਵਿੱਚ।
Model 2018,
Model 18, first owner, diesel, 4x4 ਵਾਲੀ ਜੀ।
diesel, 4x4, ਕਿਆ ਬਾਤ ਹੈ।
4x4। ਇਹ ਗੱਡੀ ਬਹੁਤ ਰੇਅਰ ਹੈ ਜੀ।
ਬਿਲਕੁਲ ਜੀ, ਸਕਾਰਪੀਓ ਦੇ ਵਿੱਚ 4x4 ਬਹੁਤ ਘੱਟ ਮਿਲਦੀ ਆ। ਕੰਡੀਸ਼ਨ ਦੀ ਸਾਫ ਸੁਥਰੀ ਆ, ਟਾਇਰ ਮਿਚਲਨ ਦੇ ਬਿਲਕੁਲ ਨਵੇਂ ਪਏ ਹੋਏ ਨੇ। ਲੈ ਮਿੱਤਰਾ, ਅੰਦਰੋਂ ਕੰਡੀਸ਼ਨ ਚੈੱਕ ਕਰਾ ਅੰਦਰ ਆ ਕੇ। ਕੈਪਟਨ ਸੀਟਾਂ ਵਾਲੀ S11 ਆ ਗਈ ਨਾ ਬਾਈ?
ਜੀ।
ਠੀਕ ਹੈ। ਪਹਿਲੇ ਨਾਂ ਦੀ 2018 ਮਾਡਲ S11, condition ਦੀ ਬਹੁਤ ਸਾਫ ਸੁਥਰੀ ਕਾਰ ਆ ਬਾਈ ਜੀ, 4x4। ਲੈ ਨੇੜੇ ਕਰਕੇ ਉਰੇ ਲਿਆ।
ਉੱਥੇ ਦਿਖਾ, ਉੱਥੇ 4x4 ਵਾਲਾ ਨਾ ਇੱਕ ਬਟਨ ਜਿਹਾ ਹੁੰਦਾ। ਕਈ ਵੀਰ ਕਹਿੰਦੇ ਯਾਰ 4x4 ਊਂ ਇੱਦਾਂ ਉਦਾਂ ਹੀ ਤਾਂ ਨਹੀਂ ਕਹਿਤਾ, ਨਹੀਂ ਕਿਹਾ ਵੀਰੇ, 4x4 ਆ ਵਾਕਈ। ਤੇ ਭਾਜੀ ਰੇਟ ਦੱਸ ਦਿਓ।
11,50,000 ਦੇ ਵਿੱਚ ਦੇ ਦਿਆਂਗੇ ਜੀ।
11,50,000 ਦੀ ਗੱਡੀ ਮਿਲ ਜੂ ਬਾਈ ਜੀ। ਇਹਦੇ ਵਾਸਤੇ 1.5 ਲੱਖ ਰੁਪਈਆ ਕਿ ਜ਼ਿਆਦਾ?
ਨਾ ਜੀ, ਲੱਖ 'ਚ ਹੀ ਕਰਾ ਦਿਆਂਗੇ ਜੀ, ਲੱਖ ਦੇ ਕੇ ਕਰਾ ਦਿਆਂਗੇ ਮਹਾਰਾਜ।
ਕਰਾ ਦੋਗੇ? ਠੀਕ ਹੈ, ਲਓ ਜੀ, ਲੱਖ ਰੁਪਈਆ ਹੀ ਲੈ ਕੇ ਆਉਣਾ ਇਹਦੇ ਵਾਸਤੇ ਵੀ। ਪੰਜਾਬ ਨੰਬਰ ਦੀ ਕਾਰ ਆ, ਪਹਿਲੇ ਨਾਂ ਦੀ 4x4 Scorpio. ਅੱਗੇ ਆ ਗਈ ਬਾਈ ਜੀ XUV 700 brand new condition ਦੇ ਵਿੱਚ। ਦੱਸਿਓ ਭਾਜੀ ਗੱਡੀ ਬਾਰੇ।
2024 ਮਾਡਲ ਹੈ ਜੀ, ਪੰਜਾਬ ਰਜਿਸਟਰਡ ਹੈ, ਜਿੱਦਾਂ ਕਿ ਪਹਿਲਾਂ ਦੱਸ ਚੁੱਕੇ ਹਾਂ ਆਪਾਂ।
ਜੀ।
1st owner, XUV 700 AX5 automatic ਦੇ ਵਿੱਚ।
AX5 automatic ਡੀਜ਼ਲ ਦੀ ਕਾਰ ਹੈ, owner first, model 2024, midnight black colour ਆ ਬਾਈ ਜੀ, ਜਿਹਦੇ ਵਿੱਚ ਨੀਲਾ ਵੀ ਦੀਂਦਾ ਤੁਹਾਨੂੰ, ਬਲੈਕ ਵੀ ਦੀਂਦਾ ਕਦੇ ਕਦੇ।
ਮੈਟਿਕ ਦੇ ਵਿੱਚ।
ਲੈ ਮਿੱਤਰਾ, ਅੰਦਰੋਂ ਚੈੱਕ ਕਰਾ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਕਾਰ ਹੈ। ਵੱਡਾ sunroof, steering control, cruise control, ਸਾਰੇ ਫੀਚਰ ਆ ਜਾਂਦੇ ਨੇ। ਕੋਈ ਫੀਚਰ ਇਹੋ ਜਿਹਾ ਨਹੀਂ ਜਿਹੜਾ ਗੱਡੀ ਦੇ ਵਿੱਚ ਨਾ ਹੋਵੇ। ਬਿਲਕੁਲ ਨਵੀਂ ਕਾਰ, 27,000 ਸਿਰਫ ਚੱਲੀ, 24 ਮਾਡਲ ਗੱਡੀ। ਤੇ ਭਾਜੀ ਰੇਟ ਕਿੰਨਾ?
ਇਹ ਤੁਹਾਨੂੰ ਦੇ ਦਿਆਂਗੇ ਜੀ ਆਪਾਂ 17 ਲੱਖ ਰੁਪਏ ਦੇ ਵਿੱਚ।
17 ਲੱਖ ਦੀ ਬਾਈ ਜੀ ਗੱਡੀ ਮਿਲ ਜੂ, ਸਕ੍ਰੈਚਲੈਸ ਕਾਰ ਆ, ਕਿਤੇ ਮਾਈਨਰ ਜਿਹਾ ਵੀ ਸਕ੍ਰੈਚ ਨਹੀਂ। ਤੇ ਡਾਊਨ ਪੇਮੈਂਟ ਕਿੰਨੀ ਲੈ ਕੇ ਆਉਣੀ ਆ?
ਲੱਖ ਰੁਪਏ ਦੇ ਕੇ ਲੈ ਜਾਓ ਮਹਾਰਾਜ।
ਇਹ ਤੇ ਵੀ ਲੱਖ।
ਹਾਂਜੀ ਜੀ, ਫਿਕਸ ਹੈ ਜੀ, ਜਿਹੜੀ ਮਰਜ਼ੀ ਗੱਡੀ ਲੈ ਜਾਓ ਮਹਾਰਾਜ।
ਲਓ ਜੀ, ਪੱਕਾ ਹੀ ਫਿਕਸ ਕਰਤਾ, ਲੱਖ ਰੁਪਈਆ ਲਿਆਓ, ਜਿਹੜੀ ਮਰਜ਼ੀ ਗੱਡੀ ਲੈ ਜਾਓ ਜਿੰਨੀਆਂ ਦੇਖੀ ਨਾ। ਸ਼ਰਤ ਇੱਕ ਆ ਕਿ ਤੁਹਾਡੀ ਪ੍ਰੋਫਾਈਲ ਵਧੀਆ ਹੋਣੀ ਚਾਹੀਦੀ ਹੈ, ਤੁਹਾਡਾ ਸਿਬਲ ਸਕੋਰ, ਤੁਹਾਡਾ ਬੈਂਕ ਨਾਲ ਲੈਣ ਦੇਣ ਵਧੀਆ ਹੋਣਾ ਚਾਹੀਦਾ। ਆਧਾਰ ਕਾਰਡ, ਪੈਨ ਕਾਰਡ ਤੇ ਬੈਂਕ ਦੀ ਸਟੇਟਮੈਂਟ ਲੈ ਕੇ ਆ ਜਾਓ ਤੇ ਗੱਡੀਆਂ ਲੈ ਜਾਓ। ਮੈਨੂੰ ਪਤਾ ਲੱਗ ਗਿਆ ਕਿ ਤੁਹਾਨੂੰ ਗੱਡੀਆਂ ਤਾਂ ਪਸੰਦ ਆਈ ਗਈਆਂ ਤੇ ਰੇਟ ਵੀ ਪਸੰਦ ਆ ਗਏ ਹੋਣਗੇ ਨਾ। ਬਾਕੀ ਤੁਹਾਡਾ ਮਾਣ ਤਾਣ ਇੱਥੇ ਆਇਆਂ ਦਾ ਹੋਣਾ ਬਾਈ ਜੀ। ਬਾਈ ਜੀ, ਆਪਾਂ ਲੋਕੇਸ਼ਨ ਇੱਕ ਵਾਰੀ ਦੱਸ ਦਈਏ ਕਿੱਥੇ ਆ, ਕਿਹੜੀ ਜਗ੍ਹਾ ਆਪਣਾ ਸਟੋਰ?
ਇਹ ਹੈ ਜੀ Sector 57 E2 Phase 2, Raj Vehicle Mohali ਦੇ ਵਿੱਚ।
ਜੀ, ਤੁਸੀਂ ਬਾਈ ਜੀ car and bike Raj vehicle Mohali the location ਲਾ ਲਿਓ, ਤੁਸੀਂ ਇੱਥੇ ਪਹੁੰਚ ਜਾਓਗੇ ਜਿੱਦਾਂ ਅਸੀਂ ਪਹੁੰਚੇ ਸੀ, ਕਿਉਂਕਿ ਅਸੀਂ ਵੀ ਫਸਟ ਟਾਈਮ ਆਏ ਹਾਂ, ਪਹੁੰਚ ਜਾਓਗੇ।
ਹਾਂਜੀ ਹਾਂਜੀ।
ਬਾਕੀ ਸਕਰੀਨ ਤੇ ਨੰਬਰ ਚੱਲਦੇ ਨੇ, ਨੰਬਰ ਤੇ ਕਾਲ ਕਰਕੇ ਇਨਫੋਰਮੇਸ਼ਨ ਬਾਕੀ ਦੀ ਲੈ ਸਕਦੇ ਹੋ। ਬਾਈ ਇੱਕ ਕੰਮ ਕਰਨਾ ਛੋਟਾ ਜਿਹਾ, ਤੁਸੀਂ ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਓ, ਵੀਡੀਓ ਨੂੰ ਪਿਆਰ ਦੇ ਦਿਓ ਤੇ ਤੁਹਾਨੂੰ ਪਿਆਰ ਇਧਰੋਂ ਗੱਡੀਆਂ 'ਚ ਦਵਾ ਦੇਣਾ ਆਪਾਂ। ਸਤਿ ਸ੍ਰੀ ਅਕਾਲ ਜੀ।